ਦਫ਼ਤਰ ਡਾਇਰੈਕਟ ਖੇਡ ਵਿਭਾਗ ਪੰਜਾਬ, ਇਹਨਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਜਦ ਮੈਂ ਏਸ਼ੀਅਨ ਚੈਂਪੀਅਨਸ਼ਿਪ 'ਚ ਸਿਲਵਰ ਮੈਡਲ ਤੇ ਬ੍ਰੌਂਜ਼ ਮੈਡਲ ਲੈ ਕੇ ਆਇਆ, ਪੰਜਾਬ ਦੇ ਲਈ ਹਿਸਟਰੀ ਬਣਾਈ, ਤੇ ਇਹਨਾਂ ਨੇ ਤਿੰਨ ਡਿਪਾਰਟਮੈਂਟ ਨੂੰ ਮਾਰਕ ਕਰਿਆ ਕਿ ਇਹਨੂੰ ਸਰਕਾਰੀ ਹਦਾਇਤਾਂ ਅਨੁਸਾਰ ਨੌਕਰੀ ਦਿੱਤੀ ਜਾਵੇ।
ਹੂੰ ਹੂੰ ਹੂੰ
ਮੈਨੂੰ ਨੌਕਰੀ ਨਹੀਂ ਮਿਲੀ। ਹੁਣ ਮੈਂ ਤੁਹਾਨੂੰ ਇਹ ਪੁੱਛੂੰਗਾ ਕਿ ਏਸ਼ੀਅਨ ਗੇਮ, ਏਸ਼ੀਅਨ ਚੈਂਪੀਅਨਸ਼ਿਪ ਵਾਲਾ ਐਲੀਜੀਬਲ ਹੁੰਦਾ ਜਾਂ ਨੈਸ਼ਨਲ ਤੇ ਸਟੇਟ ਵਾਲੇ ਐਲੀਜੀਬਲ ਹੁੰਦੇ?
ਹੂੰ ਤੁਹਾਡਾ ਨਾਮ ਕੱਟ ਕੇ ਨੈਸ਼ਨਲ ਤੇ ਸਟੇਟ ਵਾਲੇ ਪੰਜਾਬ ਪਾਇਆ।
ਮੈਂ ਵੀਰੇ ਹਾਂ, ਮੈਂ ਹਿਸਟਰੀ ਬਣਾਈ ਆ ਪੰਜਾਬ ਦੇ ਲਈ। ਅੱਜ ਤੋਂ ਪਹਿਲਾਂ ਏਸ਼ੀਅਨ ਚੈਂਪੀਅਨਸ਼ਿਪ 'ਚ ਮੈਡਲ ਨਹੀਂ ਸੀਗੇ, ਮੈਂ ਦੋ ਲਿਆ ਕੇ ਦਿੱਤੇ।
ਹੂੰ
ਮਾਨ ਸਾਹਿਬ ਕਹਿੰਦੇ ਨੇ ਕਿ ਮੈਂ ਗਰੀਬ ਬੰਦੇ ਨਾਲ ਧੱਕਾ ਹੋਣ ਨਹੀਂ ਦਊਂਗਾ। ਸੋ ਮਾਨ ਸਾਹਿਬ, ਆਹ ਗਰੀਬ ਖੜਾ, ਹੈਂਡੀਕੈਪਟ ਆ, ਐਜੂਕੇਟ ਪਰਸਨ ਆ, ਇੱਕ ਵਾਰ ਨਹੀਂ ਤਿੰਨ ਤਿੰਨ ਵਾਰ ਧੱਕਾ ਹੋਇਆ।
ਇਹ ਕਹਿੰਦਾ ਜਦ ਮੈਨੂੰ ਨੌਕਰੀ ਨਹੀਂ ਮਿਲੀ, ਮੈਂ ਸੁਸਾਈਡ ਕਰਨ ਲੱਗਿਆ ਸੀਗਾ।
ਹੂੰ
ਕਿੰਨੀ ਵੱਡੀ ਗੱਲ ਆ। ਆਹ ਬੱਚੇ ਹੁਣ ਸੁਸਾਈਡ ਕਿਉਂ ਕਰ ਰਹੇ ਨੇ? ਕਿਉਂਕਿ ਬੱਚਿਆਂ ਕੋਲ ਰਾਸਤਾ ਨਹੀਂ ਹੈਗਾ।
ਮੀਤ ਹੇਅਰ ਸਾਹਿਬ ਮੇਰੇ ਨਾਲ ਧਰਨੇ ਤੇ ਬੈਠੇ ਸੀਗੇ।
ਹੂੰ ਦੁਬਾਰਾ ਮੀਤ ਹੇਅਰ ਸਾਹਿਬ ਉਹਨਾਂ ਨੂੰ ਕਾਲ ਨਹੀਂ ਕੀਤੀ ਕਿ ਮੇਰੇ ਨਾਲ ਧਰਨੇ ਤੇ ਬਹਿੰਦੇ ਰਹੇ ਹੋ, ਤੁਹਾਡੀ ਸਰਕਾਰ ਆ, ਸਪੋਰਟਸ ਮਿਨਿਸਟਰ ਹੋ, ਨੌਕਰੀ ਦੇ ਦਿਓ?
ਤੁਸੀਂ ਇੱਕ ਗੱਲ ਦੱਸੋ, ਜਦ ਕੋਈ ਮਿਨਿਸਟਰ ਬਣ ਜਾਂਦਾ, ਉਹ ਆਪਣੇ ਭਰਾ ਨੂੰ ਨਹੀਂ ਯਾਦ ਰੱਖਦਾ, ਮੈਨੂੰ ਕਿੱਥੋਂ ਯਾਦ ਰੱਖੂਗਾ?
ਹੂੰ ਹੂੰ
ਉਹ ਬੰਦੇ ਨੇ ਫੋਨ ਤੱਕ ਨਹੀਂ ਚੱਕਿਆ ਮੇਰਾ।
ਇਹ ਤਾਂ ਨਹੀਂ ਕਹਿੰਦਾ ਮੈਨੂੰ ਜਾ ਕੇ ਸੀਐਮ ਬਣਾ, ਮੈਨੂੰ ਜਾ ਕੇ ਤੁਸੀਂ ਅਹੁਦਾ ਦੇ ਦਿਓ ਆਪਣਾ ਕੈਬਨਿਟ 'ਚ,
ਇਵਨ ਮੈਨੂੰ ਪੀ ਐਨ ਵੀ ਰੱਖ ਲੈਣ, ਮੈਂ ਉਹ ਵੀ ਲੈ ਲੂੰਗਾ।
ਪੀਐਨ ਤੱਕ ਰੱਖ ਲੈਣ, ਉਹ ਵੀ ਲੱਗ ਜੂ।
ਬੀਤੇ ਦਿਨਾਂ ਇੱਕ ਖਿਡਾਰੀ ਚਰਚਾ ਦੇ ਵਿੱਚ ਆਇਆ, ਜਿਸ ਖਿਡਾਰੀ ਨੇ ਵੀਡੀਓ ਦੇ ਜ਼ਰੀਏ ਦੱਸਿਆ ਕਿ ਮੈਂ ਭਾਰਤ ਦੇ ਲਈ ਖੇਡਿਆ ਜ਼ਰੂਰ ਹਾਂ, ਪਰ ਭਾਰਤ ਨੇ ਮੇਰੀ ਨਹੀਂ ਸੁਣੀ। ਮੈਨੂੰ ਪੰਜਾਬ ਸਰਕਾਰ ਦੇ ਵੱਲੋਂ ਨੌਕਰੀ ਦੇਣ ਦੇ ਵਾਅਦੇ ਕੀਤੇ ਗਏ, ਮੇਰੇ ਤੇ ਕਰਜ਼ਾ ਬਹੁਤ ਵੱਡਾ ਹੈ, ਪਰ ਆਖਰਕਾਰ ਪੰਜਾਬੀ ਇੰਡਸਟਰੀ ਦੇ ਇੱਕ ਸਿੰਗਰ ਨੇ ਉਹ ਕਰਜ਼ਾ ਲਾਹ ਦਿੱਤਾ। ਨੌਂ ਲੱਖ ਰੁਪਏ ਦੇ ਕਰੀਬ ਦਾ ਕਰਜ਼ਾ ਜਿਹੜਾ Karan Aujla ਉਤਾਰ ਦਿੰਦਾ ਹੈ। ਅੱਜ ਤਰੁਣ ਸਾਡੇ ਨਾਲ ਮੌਜੂਦ ਆ, ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰਨ ਦੇ ਲਈ ਪਹੁੰਚੇ ਸੀ। ਤਰੁਣ, ਕਿਸ ਤਰ੍ਹਾਂ ਦਾ ਰਿਹਾ ਪੂਰਾ ਸਫ਼ਰ? ਉਹ ਵੀ ਖੰਨੇ ਦੇ ਵਿੱਚ ਜਦੋਂ ਬੱਸ ਤੋਂ ਉਤਰਦੇ ਹੋ, ਉਹ ਵੀ ਸਫ਼ਰ ਸੀ ਜਦੋਂ ਤੁਸੀਂ ਕਹਿੰਦੇ ਹੋ ਕਿ ਕੋਈ ਲੈਣ ਦੇ ਨਹੀਂ ਨਹੀਂ ਆਇਆ, ਪਰਿਵਾਰ ਦੇ ਜੀ ਲੈਣ ਆਉਂਦੇ ਨੇ, ਭਾਰਤ ਦੇ ਲਈ ਖੇਡਦੇ ਹੋ, ਅੱਜ ਨੌਕਰੀ ਲੈਣ ਦੇ ਲਈ ਦਰਬਦਰ ਜਾ ਰਹੇ ਹੋ।
ਬਾਈ, ਸਭ ਤੋਂ ਪਹਿਲਾਂ ਤਾਂ ਮੈਂ ਇਸ ਗੱਲ ਦਾ ਤੁਹਾਨੂੰ ਜਵਾਬ ਦਿੰਦਾ, ਮੈਂ ਇਹ ਗੱਲ ਹੀ ਖਤਮ ਕਰ ਦਿੰਦਾ। ਡਜ਼ਨਟ ਮੈਟਰ ਕੋਈ ਮੈਨੂੰ ਲੈਣ ਆਉਂਦਾ ਕੋਈ ਨਹੀਂ ਆਉਂਦਾ, ਮੈਂ ਦੇਸ਼ ਲਈ ਇੱਦਾਂ ਹੀ ਖੇਡਦਾ ਰਹੂੰਗਾ।
ਹੂੰ
ਔਰ ਰਹੀ ਕਰਜ਼ੇ ਦੀ ਗੱਲ, ਮੇਰੇ ਐਨ ਆਰ ਆਈ ਭਰਾਵਾਂ ਨੇ, ਇੰਡੀਆ ਦੇ ਅਤੇ ਪੰਜਾਬ ਦੇ ਭਰਾਵਾਂ ਨੇ ਜਿੰਨੀ ਹੋ ਸਕੀ ਉਨੀ ਮਦਦ ਕਰੀ। ਉਹ ਤੋਂ ਬਾਅਦ Karan Aujla ਬਾਈ ਜਿਹੜੇ ਸਿੰਗਰ ਨੇ, ਉਹਨਾਂ ਨੇ ਬਿਨਾਂ ਸੋਚੇ ਸਮਝੇ ਮੇਰੇ 'ਤੇ ਆਪਣਾ ਹੱਥ ਰੱਖਿਆ ਅਤੇ ਮੇਰਾ ਨੌ ਲੱਖ ਜਿਹੜਾ ਪੈਂਡਿੰਗ ਅਮਾਊਂਟ ਸੀ, ਉਹ ਮੇਰੇ ਬੈਂਕ ਤੋਂ, ਮੇਰੇ ਸਿਰ ਤੋਂ ਛੱਤ ਜਿਹੜੀ ਜਾ ਰਹੀ ਸੀ, ਉਹਨਾਂ ਨੇ ਬਚਾ ਦਿੱਤੀ।
ਹੂੰ
ਸੋ ਦਿਲੋਂ ਧੰਨਵਾਦ ਕਰਦਾ ਉਹਨਾਂ ਸਾਰਿਆਂ ਦਾ ਜਿਨ੍ਹਾਂ ਜਿਨ੍ਹਾਂ ਨੇ ਚਾਹੇ ਮੈਨੂੰ ਦਸ ਰੁਪਏ ਦੀ ਹੈਲਪ ਕਰੀ, ਲੇਕਿਨ ਮੇਰੀ ਹੈਲਪ ਕਰੀ।
ਹੂੰ ਹੂੰ ਤੁਹਾਡੇ ਹੱਥ ਦੇ ਵਿੱਚ ਬਹੁਤ ਸਾਰੀਆਂ ਕਾਗਜ਼ ਨੇ ਜਿਨ੍ਹਾਂ ਦੇ ਜ਼ਰੀਏ ਤੁਸੀਂ ਪੰਜਾਬ ਸਰਕਾਰ ਤੇ ਬਹੁਤ ਵੱਡੇ ਇਲਜ਼ਾਮ ਲਾ ਰਹੇ ਹੋ ਕਿ ਪੰਜਾਬ ਸਰਕਾਰ ਨੇ ਸਮੇਂ-ਸਮੇਂ ਤੇ ਨੌਕਰੀ ਦੇਣ ਦੇ ਵਾਅਦੇ ਕੀਤੇ, ਪਰ ਉਹ ਵਾਅਦੇ ਪੂਰੇ ਨਹੀਂ ਕੀਤੇ ਗਏ।
ਜੀ ਜੀ ਜੀ।
ਕੀ ਕਦੋਂ ਕਦੋਂ ਪੰਜਾਬ ਸਰਕਾਰ ਨੇ ਤੁਹਾਨੂੰ ਜਿਹੜੀਆਂ ਇਹ ਆਫਰਸ ਕੀਤੀਆਂ ਨੇ?
ਮੈਂ ਇੱਕ ਆ ਦਿਖਾਊਂਗਾ ਤੁਹਾਨੂੰ ਲੈਟਰ, ਦਫ਼ਤਰ ਡਾਇਰੈਕਟ ਖੇਡ ਵਿਭਾਗ ਪੰਜਾਬ।
ਹੂੰ
ਇਹਨਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਜਦ ਮੈਂ ਏਸ਼ੀਅਨ ਚੈਂਪੀਅਨਸ਼ਿਪ 'ਚ ਸਿਲਵਰ ਮੈਡਲ ਤੇ ਬ੍ਰੌਂਜ਼ ਮੈਡਲ ਲੈ ਕੇ ਆਇਆ, ਪੰਜਾਬ ਦੇ ਲਈ ਹਿਸਟਰੀ ਬਣਾਈ, ਤੇ ਇਹਨਾਂ ਨੇ ਤਿੰਨ ਡਿਪਾਰਟਮੈਂਟ ਨੂੰ ਮਾਰਕ ਕਰਿਆ ਕਿ ਇਹਨੂੰ ਸਰਕਾਰੀ ਹਦਾਇਤਾਂ ਅਨੁਸਾਰ ਨੌਕਰੀ ਦਿੱਤੀ ਜਾਵੇ।
ਹੂੰ ਹੂੰ ਹੂੰ
ਮੈਨੂੰ ਨੌਕਰੀ ਨਹੀਂ ਮਿਲੀ। ਆ ਇੱਕ ਉਹ ਤੋਂ ਬਾਅਦ ਖੇਡ ਵਿਭਾਗ ਵੱਲੋਂ ਇੱਕ ਲੈਟਰ ਆਉਂਦਾ ਹੈ, ਉਹ ਵੀ ਮੇਰੇ ਕੋਲ ਹੈ, ਮੈਂ ਤੁਹਾਨੂੰ ਦਿਖਾ ਦਿੰਦਾ, ਜਿਹਦੇ ਵਿੱਚ ਮੇਰਾ ਨਾਮ ਇੰਟਰਵਿਊ ਦੇ ਲਈ ਦਿੱਤਾ ਜਾਂਦਾ।
ਹੂੰ
ਆ ਵੀ ਦੇਖੋ, Director Sports of Punjab, eligible candidate of interview, post sports supervisor.
ਹੂੰ ਹੂੰ
ਆ ਰਿਹਾ ਤਾਂ ਸੱਤਵੇਂ ਨੰਬਰ ਦੇ ਨਾਮ ਤਰੁਣ ਸ਼ਰਮਾ, ਰਾਮਮੂਰਤੀ ਸ਼ਰਮਾ, ਛੇ ਚਾਰ ਉੱਨੀ ਸੌ ਇਕਾਨਵੇਂ, ਖੰਨਾ।
ਹੂੰ ਹੂੰ
ਔਰ ਮੈਂ ਖੁਸ਼ ਹੋ ਜਾਂਦਾ, ਮੇਰੇ ਘਰ ਦੇ ਖੁਸ਼ ਹੋ ਜਾਂਦੇ ਕਿ ਸਾਡੀ ਗਰੀਬੀ ਚੱਕੀ ਗਈ, ਮੁੰਡਾ ਭਰਤੀ ਹੋ ਜਾਊਗਾ।
ਹੂੰ ਹੂੰ
ਉਹ ਖੁਸ਼ੀ ਕਦ ਗਮ 'ਚ ਬਦਲਦੀ ਆ? ਚਾਰ ਦਿਨ ਪਹਿਲਾਂ ਮੈਂ ਇੰਟਰਨੈਟ ਤੇ ਚੈੱਕ ਕਰਦਾ ਲਿਸਟ, ਜਿਹਦੇ ਵਿੱਚ ਮੇਰਾ ਨਾਮ ਹੀ ਨਹੀਂ ਹੁੰਦਾ, ਨਾਮ ਹੀ ਕੱਟਤਾ।
ਲਿਸਟ ਚੋਂ ਨਾਮ ਹੀ ਕੱਟਤਾ।
ਹੁਣ ਮੈਂ ਤੁਹਾਨੂੰ ਇਹ ਪੁੱਛੂੰਗਾ ਕਿ ਏਸ਼ੀਅਨ ਗੇਮ, ਏਸ਼ੀਅਨ ਚੈਂਪੀਅਨਸ਼ਿਪ ਵਾਲਾ ਐਲੀਜੀਬਲ ਹੁੰਦਾ ਜਾਂ ਨੈਸ਼ਨਲ ਤੇ ਸਟੇਟ ਵਾਲੇ ਐਲੀਜੀਬਲ ਹੁੰਦੇ?
ਹੂੰ ਤੁਹਾਡਾ ਨਾਮ ਕੱਟ ਕੇ ਨੈਸ਼ਨਲ ਤੇ ਸਟੇਟ ਵਾਲੇ ਦਾ ਨਾਮ ਪਾਇਆ।
ਮੈਂ ਵੀਰੇ ਹਾਂ, ਮੈਂ ਹਿਸਟਰੀ ਬਣਾਈ ਆ ਪੰਜਾਬ ਦੇ ਲਈ।
ਹੂੰ
ਅੱਜ ਤੋਂ ਪਹਿਲਾਂ ਏਸ਼ੀਅਨ ਚੈਂਪੀਅਨਸ਼ਿਪ 'ਚ ਮੈਡਲ ਨਹੀਂ ਸੀਗੇ, ਮੈਂ ਦੋ ਲਿਆ ਕੇ ਦਿੱਤੇ।
ਹੂੰ ਹੂੰ
ਹੁਣ ਇਹ 'ਚ ਮੇਰਾ ਕੀ ਕਸੂਰ ਹੈ, ਮੈਨੂੰ ਇਹ ਦੱਸਿਆ ਜਾਵੇ। ਆਹ ਪ੍ਰੂਫ ਮੇਰੇ ਕੋਲ ਨੇ।
ਹੂੰ
ਮਾਨ ਸਾਹਿਬ ਕਹਿੰਦੇ ਨੇ ਕਿ ਮੈਂ ਗਰੀਬ ਬੰਦੇ ਨਾਲ ਧੱਕਾ ਹੋਣ ਨਹੀਂ ਦਊਂਗਾ। ਸੋ ਮਾਨ ਸਾਹਿਬ, ਆਹ ਗਰੀਬ ਖੜਾ, ਹੈਂਡੀਕੈਪਟ ਆ, ਐਜੂਕੇਟ ਪਰਸਨ ਆ, ਇੱਕ ਵਾਰ ਨਹੀਂ ਤਿੰਨ ਤਿੰਨ ਵਾਰ ਧੱਕਾ ਹੋਇਆ।
ਹੂੰ
ਔਰ ਦੂਜੀ ਗੱਲ ਮੈਂ ਇਹ ਵੀ ਕਲੀਅਰ ਕਰੂੰਗਾ, ਮੇਰੀ ਕੋਈ ਪਾਰਟੀ ਨਹੀਂ ਹੈ, ਮੈਂ ਹਰੇਕ ਪਾਰਟੀ ਦਾ, ਮੈਨੂੰ ਹਰੇਕ ਪਾਰਟੀ ਸਪੋਰਟ ਕਰਦੀ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਅਕਾਲੀ ਨੇ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਉਹ ਬੀਜੇਪੀ ਸਰਕਾਰ ਹੈ।
ਹੂੰ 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 ਹੂੰ
ਬੀਜੇਪੀ ਦੀ ਸਰਕਾਰ ਨੇ ਮੈਨੂੰ ਅਨੁਰਾਗ ਠਾਕੁਰ ਜੀ ਨੂੰ ਵੀ ਮਿਲਾਇਆ, ਆਮ ਆਦਮੀ ਪਾਰਟੀ ਸਰਕਾਰ ਨੇ ਮੈਨੂੰ ਭਗਵੰਤ ਮਾਨ ਸਾਹਿਬ ਨੂੰ ਮਿਲਾਇਆ, ਮੇਰੇ ਐਮਐਲਏ ਨੇ, ਆ ਈਸ਼ਰ ਬਾਈ ਨੇ ਹੁਣ ਮੇਰਾ ਮੁੱਦਾ ਚੱਕਿਆ।
ਹੂੰ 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 ਇਸ ਇਸ ਸਾਰੇ ਦੇ ਦਰਮਿਆਨ ਜਿਸ ਤਰ੍ਹਾਂ ਦੇ ਨਾਲ ਹੁਣ ਤੁਹਾਡੇ ਨਾਲ ਧੱਕਾ ਹੋਇਆ, ਦੁਬਾਰਾ ਜੀ ਕਰਦਾ ਕਿ ਕਦੇ ਹੁਣ ਇਸੇ ਤਰੀਕੇ ਖੇਡਣਾ, ਖੇਡਣ ਲਈ ਬਾਹਰ ਜਾਣਾ ਹੈ, ਜਦੋਂ ਤੁਹਾਨੂੰ ਨੌਕਰੀ ਨਹੀਂ ਮਿਲਦੀ, ਐਲੀਜੀਬਲ ਹੋ, ਐਲੀਜੀਬਲ ਹੋਣ ਦੇ ਬਾਵਜੂਦ ਲੈਟਰਾਂ 'ਚ ਨਾਮ ਆਉਣ ਦੇ ਬਾਵਜੂਦ ਕੱਢ ਦਿੱਤਾ ਜਾਂਦਾ?
ਜੀ। ਦੇਖੋ, ਮੈਂ ਤੁਹਾਨੂੰ ਪਹਿਲੇ ਕਲੀਅਰ ਕਰਤਾ ਸੀ, ਮੈਂ ਆਪਣੇ ਦੇਸ਼, ਆਪਣੇ ਪੰਜਾਬ ਦੇ ਨੌਜਵਾਨਾਂ ਲਈ ਇੱਦਾਂ ਹੀ ਖੇਡਦਾ ਰਹੂੰਗਾ।
ਹੂੰ
ਔਰ ਮੈਂ ਆਪਣੇ ਨੌਜਵਾਨਾਂ ਨੂੰ ਪੁਸ਼ ਕਰ ਰਿਹਾ ਕਿ ਨਸ਼ਾ ਛੱਡ ਕੇ ਗੇਮਾਂ ਵੱਲ ਆਓ, ਸਪੋਰਟਸ ਗਰਾਊਂਡ ਜੁਆਇਨ ਕਰੋ।
ਹੂੰ ਹੂੰ
ਜੇ ਮੈਂ ਕੁਝ ਗਲਤ ਕਰ ਰਿਹਾ ਤਾਂ ਮਾਨ ਸਾਹਿਬ ਮੇਰੇ 'ਤੇ ਜੋ ਕਾਰਵਾਈ ਉਹ ਕਰਨ, ਜੇ ਮੈਂ ਕੁਝ ਸਹੀ ਕਰ ਰਿਹਾ ਆਪਣੇ ਪੰਜਾਬ ਦੇਸ਼ ਲਈ ਤਾਂ ਮੈਨੂੰ ਜਿਹੜਾ ਮੇਰਾ ਹੱਕ ਹੈ ਉਹ ਦਿੱਤਾ ਜਾਵੇ।
ਹੂੰ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਤਾਂ ਬਹੁਤ ਵਾਰੇ ਲੈਟਰ ਨਿਕਲਿਆ ਹੈ, ਇਸ ਤੋਂ ਪਹਿਲਾਂ ਵੀ ਕਿਸੇ ਸਰਕਾਰ ਨੇ ਕੋਈ ਵਾਅਦਾ ਕਰ ਕੀਤਾ ਤੁਹਾਡੇ ਨਾਲ?
ਜੀ। ਹਾਂਜੀ, ਕਾਂਗਰਸ ਪਾਰਟੀ ਦੀ ਸਰਕਾਰ ਨੇ ਵੀ ਕਰਿਆ, ਬਟ ਉਸ ਟਾਈਮ ਵੀ ਕੁਝ ਨਹੀਂ ਹੋਇਆ। ਉਸ ਟਾਈਮ ਤਾਂ ਮੀਤ ਹੇਅਰ ਸਾਹਿਬ ਮੇਰੇ ਨਾਲ ਧਰਨੇ ਤੇ ਬੈਠੇ ਸੀਗੇ।
ਹੂੰ ਦੁਬਾਰਾ ਮੀਤ ਹੇਅਰ ਸਾਹਿਬ ਉਹਨਾਂ ਨੂੰ ਕਾਲ ਨਹੀਂ ਕੀਤੀ ਕਿ ਮੇਰੇ ਨਾਲ ਧਰਨੇ ਤੇ ਬਹਿੰਦੇ ਰਹੇ ਹੋ, ਤੁਹਾਡੀ ਸਰਕਾਰ ਹੈ, ਸਪੋਰਟਸ ਮਿਨਿਸਟਰ ਹੋ, ਨੌਕਰੀ ਦੇ ਦਿਓ?
ਤੁਸੀਂ ਇੱਕ ਗੱਲ ਦੱਸੋ, ਜਦ ਕੋਈ ਮਿਨਿਸਟਰ ਬਣ ਜਾਂਦਾ, ਉਹ ਆਪਣੇ ਭਰਾ ਨੂੰ ਨਹੀਂ ਯਾਦ ਰੱਖਦਾ, ਮੈਨੂੰ ਕਿੱਥੋਂ ਯਾਦ ਰੱਖੂਗਾ? ਉਹ ਬੰਦੇ ਨੇ ਫੋਨ ਤੱਕ ਨਹੀਂ ਚੱਕਿਆ ਮੇਰਾ। ਮਿਲਣ ਦੀ ਗੱਲ- ਮਿਲਣ ਦੀ ਗੱਲ ਤਾਂ ਦੂਰ ਦੀ ਹੈ।
ਕੀਤੇ ਨੇ? ਫੋਨ ਕੀਤੇ ਨੇ?
ਹਾਂਜੀ, ਮਿਲਣ ਦੀ ਵੀ ਕੋਸ਼ਿਸ਼ ਕਰੀ, ਨਹੀਂ ਮਿਲੇ।
ਦਫ਼ਤਰ ਜਾ ਕੇ ਕਦੇ ਟਾਈਮ ਲਿਆ ਉਹਨਾਂ ਦਾ?
ਬਹੁਤ ਵਾਰੀ ਨਹੀਂ ਮਿਲੇ। ਲਾਈਵ ਪ੍ਰੈਸ ਪ੍ਰੈਸ ਕਾਨਫਰੰਸ ਇੱਕ ਵਾਰ ਮੇਰੇ ਬਾਰੇ ਬੋਲੇ ਸੀਗੇ, ਧੰਨਵਾਦ ਤੁ- ਤੁਹਾਨੂੰ, ਉਸ ਟਾਈਮ ਤਾਂ ਮੈਂ ਯਾਦ ਆਇਆ।
ਹੂੰ
ਸੋ ਮੈਂ ਇਹੀ ਬੇਨਤੀ ਬਾਰ-ਬਾਰ ਕਰ ਰਿਹਾ ਕਿ ਮਾਨ ਸਾਹਿਬ, ਪਲੀਜ਼ ਮੇਰੀ ਮਦਦ ਕਰੋ, ਮੇਰੇ ਨਾਲ ਧੱਕਾ ਹੋ ਰਿਹਾ, ਸਰੇਆਮ ਹੋ ਰਿਹਾ। ਉਹ ਜਨਤਾ ਵੀ ਦੇਖ ਰਹੀ ਹੈ ਔਰ ਤੁਸੀਂ ਵੀ ਦੇਖ ਰਹੇ ਹੋ।
ਹੂੰ ਇਸ ਇਹ ਸਾਰੇ ਦੇ ਵਿਚਕਾਰ ਜਿਹੜਾ ਸ਼ਖਸ ਲਗਾਤਾਰ ਤਰੁਣ ਨੂੰ ਮੀਡੀਆ ਦੇ ਸਾਹਮਣੇ ਲੈ ਕੇ ਆਉਂਦਾ ਹੈ, ਈਸ਼ਰਪ੍ਰੀਤ ਸਿੰਘ ਸਿੱਧੂ ਸਾਡੇ ਨਾਲ ਉਹ ਵੀ ਮੌਜੂਦ ਹੈ। ਈਸ਼ਰਪ੍ਰੀਤ, ਦੁਬਾਰਾ ਫੇਰ ਲੈ ਕੇ ਆਏ ਹੋ ਤਰੁਣ ਨੂੰ ਨਾਲ। ਪਹਿਲਾਂ ਵੀ ਜਦੋਂ ਤਰੁਣ ਮੈਡਲ ਜਿੱਤ ਕੇ ਆਉਂਦਾ, ਉਦੋਂ ਵੀ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਹੁੰਦੀ ਹੈ ਕਿ ਇਸ ਨੌਜਵਾਨ ਦੀ ਸੁਣੀ ਜਾਵੇ, ਕਰਜ਼ਾ ਇਹਦੇ ਤੇ, ਇਹਦੀ ਪੰਜਾਬ ਸਰਕਾਰ ਬਾਂਹ ਫੜੇ, ਨੌਕਰੀ ਦਿੱਤੀ ਜਾਵੇ। ਕਹਿੰਦੇ ਐਲੀਜੀਬਲ ਹੋਣ ਦੇ ਬਾਵਜੂਦ ਲਿਸਟ 'ਚ ਨਾਮ ਆਉਂਦਾ, ਉਹੀ ਕੱਟ ਦਿੱਤਾ ਜਾਂਦਾ ਅਗਲੀ ਵਾਰ।
ਬਾਈ, ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਪਿਛਲੀ ਵਾਰੀ ਵੀ ਆਏ ਸੀ, ਐਤਕੀ ਵੀ ਤੁਸੀਂ ਮੁੱਦਾ ਚੱਕ ਰਹੇ ਹੋ। ਖੜੇ ਆਪਾਂ ਉੱਥੇ ਹੀ ਆ। ਚੱਕਰ ਇਹ ਆ ਕਿ ਆਪਾਂ ਤਾਂ ਮੁੱਦਾ ਚੱਕ ਦਿੰਦੇ ਆ। ਪਿਛਲੀ ਵਾਰੀ ਤਰੁਣ ਨੂੰ ਵੀ ਬੁਲਾ ਲਿਆ, ਆ ਦੇਖੋ ਤਰੁਣ ਦਾ ਨਾਂ ਵੀ ਪਾਤਾ ਉਹਦੇ ਵਿੱਚ, ਇਹਦੇ ਆਸ ਉਮੀਦ ਵੀ ਦਾਤੀ, ਇਹਨੇ ਵਿਚਾਰ ਨੇ ਸੂਟ ਪੈਂਟ ਵੀ ਸਵਾ ਲਿਆ। ਮੁੜ ਕੇ ਜਦੋਂ ਲਿਸਟ ਆਈ ਅਗਲੀ, ਉਹਦੇ ਚ ਨਾਮ ਹੀ ਹੈ ਨਹੀਂਗਾ। ਤਾਂ ਇਹਦੇ 'ਚ ਗਲਤੀ ਡਾਇਰੈਕਟਰ ਸਪੋਰਟ ਦੀ ਨਹੀਂ ਹੈਗੀ, ਇਹਦੇ ਵਿੱਚ ਗਲਤੀ ਜਿਹੜਾ ਡਾਇਰੈਕਟਰ ਸਪੋਰਟ ਨੂੰ ਉੱਤੋਂ ਨਿਰਦੇਸ਼ ਦਿੰਦਾ ਉਹਦੀ ਆ। ਸਭ ਇਹਦਾ ਕੋਈ ਕਸੂਰ ਨਹੀਂ ਹੈ, ਇਹ ਤਾਂ ਰੋਲ ਮਾਡਲ ਆ। ਜੇ ਆਪਾਂ ਇਹਨੂੰ ਹੀ ਨੌਕਰੀ ਦੇਵਾਂਗੇ, ਇਹਨੂੰ ਨਹੀਂ ਹੱਲਾਸ਼ੇਰੀ ਦੇਵਾਂਗੇ ਕਿ ਭਾਈ ਸਾਹਿਬ ਤੂੰ ਅੱਗੇ ਵਧ, ਫਿਰ ਹੋਰ ਨੌਜਵਾਨ ਅੱਗੇ ਕਿੱਦਾਂ ਵਧਣਗੇ? ਇਹ ਪੰਜਾਬ ਦਾ ਉਹ ਭਵਿੱਖ ਆ ਜਿਹੜਾ ਲੋਕੀ ਦੇਖਦੇ ਨੇ ਇਹਦੇ ਵਾਲੇ ਪਾਸੇ, ਬੱਚੇ ਦੇਖਦੇ ਨੇ ਕਿ ਹਾਂ ਯਾਰ, ਜੇ ਇਹ ਇਦਾਂ ਡਿਸੇਬਲ ਹੋ ਕੇ ਕਰ ਸਕਦਾ ਤਾਂ ਅਸੀਂ ਸਹੀ ਸਲਾਮਤ ਹੋ ਕੇ ਡਿਪਰੈਸ਼ਨ 'ਚ ਜਾਈ ਜਾਂਦੇ ਹਾਂ। ਇਹ ਡਿਪਰੈਸ਼ਨ 'ਚੋਂ ਕੱਢਣ ਵਾਲਾ ਜੇ ਜਦ ਤੱਕ ਆਪਣੇ ਕੋਲ ਇਹੋ ਜਿਹੇ ਰੋਲ ਮਾਡਲ ਨਹੀਂ ਹੋਣਗੇ ਤਾਂ ਸਾਹਿਬ ਅਸੀਂ ਫਿਰ ਬਹੁਤ ਕੁਝ ਹੋਰ ਹੀ ਰਸਤੇ ਤੇ ਤੁਰ ਪਏ ਹਾਂ। ਅਸੀਂ ਅਰਦਾਸਾਂ ਕਰਾ ਰਹੇ ਹਾਂ ਨਸ਼ੇ ਬੰਦ ਕਰਨ ਦੀਆਂ, ਬੱਚਿਆਂ ਨੂੰ ਲੈ ਕੇ ਹਰਮੰਦਰ ਸਾਹਿਬ ਲੈ ਕੇ ਅਰਦਾਸਾਂ ਕਰਾ ਰਹੇ ਨੇ, ਪਰ ਸਾਹਿਬ ਤੁਸੀਂ ਇਹਨਾਂ ਨੂੰ ਜਦ ਤੱਕ ਤੁਸੀਂ ਇਹਨਾਂ ਨੂੰ ਰੋਲ ਮਾਡਲ ਨਹੀਂ ਬਣਾਓਗੇ, ਤੁਸੀਂ ਤੁਹਾਡੇ ਕੋਲ ਨਸ਼ੇ ਬੰਦ ਨਹੀਂ ਹੋਣੇ। ਇਹ ਕਹਿੰਦਾ ਜਦ ਮੈਨੂੰ ਨੌਕਰੀ ਨਹੀਂ ਮਿਲੀ, ਮੈਂ ਸੁਸਾਈਡ ਕਰਨ ਲੱਗਿਆ ਸੀਗਾ। ਕਿੰਨੀ ਵੱਡੀ ਗੱਲ ਆ। ਆਹ ਬੱਚੇ ਹੁਣ ਸੁਸਾਈਡ ਕਿਉਂ ਕਰ ਰਹੇ ਨੇ? ਕਿਉਂਕਿ ਬੱਚਿਆਂ ਕੋਲ ਰਾਸਤਾ ਨਹੀਂ ਹੈਗਾ। ਜਦੋਂ ਰੋਲ ਮਾਡਲ ਹੀ ਕਹੂਗਾ ਮੈਂ ਸੁਸਾਈਡ ਕਰ ਰਿਹਾ, ਪਿੱਛੇ ਰਹਿ ਕੀ ਜਾਊਗਾ ਬਾਈ?
ਬਈ ਇਸ ਤੋਂ ਪਹਿਲਾਂ ਜਦੋਂ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਮਿਡ ਡੇ ਮੀਲ ਦੇ ਵਿੱਚ ਚੇਂਜਸ ਕਰਨੀਆਂ, ਕਹਿੰਦੇ ਕਿ ਮਿਡ ਡੇ ਮੀਲ 'ਚ ਫਰੂਟ ਲੈ ਕੇ ਆ ਰਹੇ ਹਾਂ ਤਾਂ ਜੋ ਬੱਚੇ ਸਿਹਤਮੰਦ ਹੋਣ ਤੇ ਇਹਨਾਂ ਬੱਚਿਆਂ ਦਾ ਸਪੋਰਟਸ ਵੱਲ ਧਿਆਨ ਜਾਵੇ, ਸਪੋਰਟਸ ਵੱਲ ਜਾ ਸਕਣ, ਇਹਨਾਂ ਦੀ ਜਿਹੜੀ ਹੈ ਡਾਈਟ ਡਾਈਟ ਪੂਰੀ ਹੋ ਸਕੇ।
ਸਿਹਤਮੰਦ ਹੋ ਕੇ ਮਿਡ ਡੇ ਮੀਲ 'ਚ ਫਰੂਟ ਲਿਜਾ ਕੇ ਇਹਨਾਂ ਨੂੰ ਖਾਣੇ ਦਾ ਧੱਕੇ ਹੀ ਪੈਣੇ ਨੇ। ਜਾਂ ਤਾਂ ਉਹ ਤਕੜੇ ਕਰ ਰਹੇ ਨੇ ਧਰਨੇ ਲਾਉਣ ਨੂੰ ਕਿ ਇਹਨਾਂ ਨੂੰ ਫਰੂਟ ਫਰਾਟ ਖਵਾਓ ਕਿ ਡਾਂਗਾ ਡੂੰਗਾ ਜਦੋਂ ਅਸੀਂ ਮਾਰਨੀ ਹੈ ਫਿਰ ਇਹ ਪੋਲੇ ਪੋਲੇ ਨਾ ਰਹਿਣ, ਇਹ ਤਕੜੇ ਹੋਣ, ਕਿ ਡਾਂਗਾ ਮਾਰਨ ਵਾਲਿਆਂ ਨੂੰ ਸਵਾਦ ਆਵੇ, ਸਾਡੇ ਤਾਂ ਜਿਹੜਾ ਹੋਣਾ ਦਰਦ ਹੋਣਾ ਹੀ ਹੈ। ਸਭ ਫਰੂਟ ਖਵਾ ਕਾਹਦੇ ਵਾਸਤੇ ਰਹੇ ਹੋ? ਫਰੂਟ ਤਾਂ ਤੁਸੀਂ ਨੌਕਰੀਆਂ ਦਓਗੇ ਤਾਂ ਹੀ ਆ। ਫਰੂਟ ਤਾਂ ਹੁਣ ਇਹ ਫਰੂਟ ਦੀ ਰੇਹੜੀ ਲਾਉਂਦਾ, ਠੀਕ ਹੈ, ਰੇਹੜੀ ਲਾ ਕੇ ਫਰੂਟ ਦੀ ਵੇਚ ਕੇ ਕਰਦਾ, ਠੀਕ ਹੈ। ਇਹ ਤੁਹਾਨੂੰ ਇਹ ਵੀ ਨਹੀਂ ਕਹਿੰਦਾ ਤੁਸੀਂ ਮੇਰੀ ਡਾਈਟ ਪੂਰੀ ਕਰੋ, ਤੁਹਾਨੂੰ ਇਹ ਕਹਿ ਰਿਹਾ ਸਿਰਫ ਮੈਨੂੰ ਟਾਇਰ ਥ੍ਰੀ, ਟਾਇਰ ਫੋਰ ਜਾਂ ਫਿਰ ਮੈਨੂੰ ਕੋਈ ਨੌਕਰੀ ਦੇ ਦਿਓ।
ਹੂੰ
ਇਹੀ ਕਹਿੰਦਾ ਭਰਾਵਾਂ ਨੂੰ।
ਜੀ ਵੀਰੇ।
ਇਹ ਤਾਂ ਨਹੀਂ ਕਹਿੰਦਾ ਮੈਨੂੰ ਜਾ ਕੇ ਸੀਐਮ ਬਣਾ, ਮੈਨੂੰ ਜਾ ਕੇ ਤੁਸੀਂ ਅਹੁਦਾ ਦੇ ਦਿਓ ਆਪਣਾ ਕੈਬਨਿਟ 'ਚ।
ਹੂੰ
ਈਵਨ ਮੈਨੂੰ ਪੀ ਐਨ ਵੀ ਰੱਖ ਲੈਣ, ਮੈਂ ਉਹ ਵੀ ਲੈ ਲੂੰਗਾ।
ਲੈ ਪੀਐਨ ਤੱਕ ਰੱਖ ਲੈਣਾ, ਉਹ ਵੀ ਲੱਗ ਜੂਗਾ। ਹੋਰ ਦੱਸੋ ਇਹ ਤੋਂ ਵੱਡੀ ਤਰਾਸਦੀ ਕੀ ਹੋਊਗੀ? ਤਾਂ ਸਾਹਿਬ ਇਹ ਗੱਲਾਂ ਸਭ ਝੂਠੀਆਂ ਨੇ। ਫਰੂਟ ਕਰਤਾ ਜੀ, ਉਹ ਕਰਤਾ, ਇਹ ਤਾਂ ਫਰੂਟ ਬਸ ਤਾਂ ਕਰਤਾ ਕਿ ਤਕੜੇ ਹੋ ਜਾਓ, ਡਾਂਗ ਹੀ ਫੇਰਾਂਗੇ।
ਹੂੰ
ਤੁਸੀਂ ਹੁਣ ਆਪਣਾ ਹਿਸਾਬ ਲਾ ਲਓ।
ਇਹ ਤਾਂ ਤੁਹਾਡੀ ਸਰਕਾਰ ਦੇ ਉੱਤੇ ਵੀ ਇਲਜ਼ਾਮ ਲਾ ਰਹੇ ਨੇ, ਕਹਿੰਦੇ ਕਾਂਗਰਸ ਦੀ ਸਰਕਾਰ, ਕਹਿੰਦੇ ਕਾਂਗਰਸ ਦੀ ਸਰਕਾਰ ਰਹੀ ਹੈ, ਕਾਂਗਰਸ ਨੇ ਵੀ ਵਾਅਦੇ ਕੀਤੇ, ਲਿਸਟਾਂ ਉਹਨਾਂ ਵੱਲੋਂ ਵੀ ਜਾਰੀ ਹੋਈਆਂ, ਕਹਿੰਦੇ ਨੌਕਰੀ ਉਦੋਂ ਵੀ ਨਹੀਂ।
ਤੇ ਸਾਡੀ ਸਰਕਾਰ ਕਾਂਗਰਸ ਕਾਂਗਰਸ ਤੇ ਤਾਂ ਮੈਂ ਆਪ ਹੀ ਇਲਜ਼ਾਮ ਲਾ ਰਿਹਾ, ਇਹ ਤਾਂ ਬਾਅਦ ਚ ਲਾਊਗਾ ਮੇਰਾ ਭਰਾ।
ਹੂੰ
ਮੈਂ ਤਾਂ ਕਾਂਗਰਸ ਦਾ ਹੁੰਦਾ ਹੋਇਆ ਕਾਂਗਰਸ ਤੇ ਇਲਜ਼ਾਮ ਲਾ ਰਿਹਾ। ਨਿਕੰਮੇ ਸੀਗੇ ਜਿਹੜੇ ਇਹਨੂੰ ਨੌਕਰੀ ਨਹੀਂ ਦੇ ਸਕੇ, ਤਾਂ ਹੀ ਤਾਂ ਬਾਹਰ ਬੈਠੇ ਅੱਜ,
ਹੂੰ
ਨਹੀਂ ਤਾਂ ਇਹਨੂੰ ਨੌਕਰੀ ਦਿੰਦੇ, ਇਹਨੂੰ ਆਪਣਾ ਰੋਲ ਮਾਡਲ ਕਰਦੇ, ਲੋੜ ਹੀ ਨਾ ਪੈਂਦੀ, ਆਮ ਆਦਮੀ ਪਾਰਟੀ ਆਉਂਦੀ ਨਾ।
ਹੂੰ ਹੂੰ
ਜਦੋਂ ਅਸੀਂ ਸਾਡੀ ਨਿਕੰਮੇ ਪੁਣੀਆਂ ਤੇ ਉਦੋਂ ਅਸੀਂ ਸੀਗੇ ਨਹੀਂ, ਸਾਡੇ ਵਰਗੇ ਪੰਜ ਛੇ ਨੌਜਵਾਨ ਹੁੰਦੇ, ਇਹਨਾਂ ਦੀ ਬਾਂਹ ਮਰੋੜਦੇ ਰੱਖਦੇ, ਭਾਈ ਸਾਹਿਬ ਇਹ ਕਰੋ।
ਹੂੰ ਹੂੰ
ਬੜੇ ਬੜੇ ਲੀਡਰ ਜਿਹੜੇ ਆਪਣੇ ਆਪ ਨੂੰ ਬਣੀ ਬੈਠੇ ਨੇ ਕਿ ਧਰਨਾਟ। ਤਾਂ ਸਭ ਇਹ ਸਾਨੂੰ ਦੇਖਣਾ ਪੈਣਾ ਯੂਥ ਨੂੰ, ਤਾਂ ਹੀ ਯੂਥ ਦੂਜੇ ਪਾਸੇ ਚੱਲ ਗਿਆ।
ਹੂੰ
ਇਹ ਵੱਡੇ ਵੱਡੇ ਲੀਡਰ ਦਸ ਬੰਦੇ ਇਕੱਠੇ ਨਹੀਂ ਹੁੰਦੇ ਇਹਨਾਂ ਤੋਂ, ਕਿਸੇ ਵੀ ਪਾਰਟੀ ਦੇ ਸਾਹਿਬ।
ਹੂੰ
ਤਾਂ ਸਾਨੂੰ ਦੇਖਣਾ ਪੈਣਾ। ਮੈਂ ਤਾਂ ਆਪਣੀ ਪਾਰਟੀ ਨੂੰ ਆਪ ਨਿੰਦ ਰਿਹਾ, ਇਸ ਤੋਂ ਵੱਡੀ ਕੀ ਮੈਂ ਗੱਲ ਕਰਾਂ, ਇਹ ਤਾਂ ਬਾਅਦ ਚ ਨਿੰਦੂਗਾ।
ਕੀ ਕਰੋਗੇ ਇਸ ਤੋਂ ਬਾਅਦ? ਹੁਣ ਕੋਈ ਅਲਟੀਮੇਟਮ ਦੇ ਰਹੇ ਹੋ ਸਰਕਾਰ ਨੂੰ ਜਾਂ ਇਸ ਤੋਂ ਬਾਅਦ ਕੀ ਕਰੋਗੇ?
ਬਾਈ ਤੁਹਾਨੂੰ ਵੀ ਪਤਾ ਆ ਮੇਰਾ ਭਰਾ, ਕੀ ਕਰਾਂਗੇ ਭਾਜੀ, ਧਰਨਾ ਹੀ ਦੇਵਾਂਗੇ।
ਹੂੰ
ਦੋ ਜਣੇ ਬਹਿ ਜੂਗੇ। ਉਹ ਜਦੋਂ ਅਸੀਂ ਜ਼ਿਆਦਾ ਬੰਦੇ ਲੈ ਕੇ ਜਾਂਦੇ, ਉਹ ਕਹਿੰਦੇ ਧਾਰਾ ਇੱਕ ਸੌ ਚਾਲੀ ਆ, ਦਸ ਮੀਟਰ ਦੂਰ ਇਹ ਬਹਿ ਜੂ, ਦਸ ਮੀਟਰ ਦੂਰ ਮੈਂ ਬਹਿ ਜੂੰਗਾ।
ਹੂੰ ਹੂੰ ਤੁਹਾਨੂੰ ਲੱਗਦਾ ਸੀਐਮ ਹਾਊਸ ਤੱਕ ਪਹੁੰਚਣ ਦੇਣਗੇ?
ਸੱਤ ਅੱਠ ਦਿਨ ਤਾਂ ਹਾਂ ਹਾਂ ਉਹ ਤਾਂ ਪਹੁੰਚੋ, ਉਹ ਤਾਂ ਅਸੀਂ ਇੰਨੇ ਤਾਂ ਜਗਾੜੀ ਹੈਗੇ ਆ ਅਸੀਂ, ਇੰਨਾ ਤਾਂ ਜਗਾੜੀ ਹੈ। ਤਰੁਣ ਉੱਥੇ ਅਮਰੀਕਾ ਜਾ ਕੇ ਮੈਡਲ ਜਿੱਤਿਆ ਆਉਂਦਾ, ਇੱਥੇ ਤਾਂ ਅਸੀਂ ਨੇਰ ਪਾ ਦੂੰਗੇ।
ਹੂੰ ਹੂੰ
ਸਾਨੂੰ ਉਹ ਕੋਈ ਟੈਨਸ਼ਨ ਨਹੀਂ ਬਾਈ, ਸਾਨੂੰ ਟੈਨਸ਼ਨ ਇਹ ਆ ਕਿ ਇਹਦਾ ਬਣੂਗਾ ਕੀ ਵਿਚਾਰੇ ਦਾ।
ਹੂੰ
ਬਾਈ ਸਾਲ ਰਹਿ ਗਿਆ ਇਹਦੀ ਖੇਡ ਨੂੰ, ਉਸ ਤੋਂ ਬਾਅਦ ਇਹਨੂੰ ਪੁੱਛੂਗਾ ਕੌਣ?
ਹੂੰ ਹੂੰ
ਇਹ ਤੇ ਭਾਰ ਡਿੱਗ ਜਾਣਾ ਬਾਈ, ਇਹਨੂੰ ਕਿਸੇ ਨੇ ਪੁੱਛਣਾ ਨਹੀਂ, ਡਿਪਰੈਸ਼ਨ ਚੱਲ ਜੂਗਾ। ਮੇਰੀ ਅੱਜ ਗੱਲ ਯਾਦ ਰੱਖਿਓ, ਫੌਜੀ ਬੰਦਾ ਜਦੋਂ ਫੌਜ ਚੋਂ ਆਉਂਦਾ ਨਾ ਰਫਲ ਛੱਡ ਕੇ, ਉਹ ਜਦ ਤੱਕ ਉਹ ਨੌਕਰੀ ਨਹੀਂ ਮਿਲਦੀ ਉਹ ਡਿਪਰੈਸ਼ਨ 'ਚ ਚੱਲ ਜਾਂਦਾ। ਜੇ ਇਹਨੂੰ ਨੌਕਰੀ ਨਾ ਮਿਲੀ, ਮੇਰੇ ਤੋਂ ਅੱਜ ਲਿਖਾ ਕੇ ਲੈ ਲਓ, ਜੇ ਇਹਦਾ ਕੁਛ ਨਾ ਬਣਿਆ ਨਾ, ਇਹਨੇ ਗੁੰਮ ਹੋ ਜਾਣਾ, ਇਹਨੇ ਗੁਮਨਾਮ ਹੋ ਜਾਣਾ।
ਹੂੰ ਹੂੰ
ਇਹ ਮੇਰਾ ਫਰਜ਼ ਹੈ, ਇਹਨੂੰ ਗੁਮਨਾਮ ਨਹੀਂ ਹੋਣ ਦੇਣਾ ਬਾਈ। ਮੈਂ ਦੱਸ, ਜਦ ਤੱਕ ਮੈਂ ਪੰਜਾਬ ਦਾ ਪ੍ਰਧਾਨ ਹੈ, ਜੇ ਜੇ ਮੈਂ ਬਿਆਨ ਦੇਈ ਜਾਂਦਾ ਕੀ ਪਤਾ ਮੈਨੂੰ ਫਟਾਫਟ ਤਾੜ ਦੇਣ, ਪਰ ਇਹਦਾ ਇਹਨੂੰ ਗੁਮਨਾਮ ਨਹੀਂ ਹੋਣ ਦੇਣਾ ਬਾਈ ਮੈਂ।
ਹੂੰ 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 ਬਹੁਤ ਬਹੁਤ ਧੰਨਵਾਦ ਬਾਈ ਗੱਲਬਾਤ ਕਰਨ ਦੇ ਲਈ। ਸੋ ਇਹ ਸਨ ਤਰੁਣ, ਜਿਨ੍ਹਾਂ ਦੇ ਬੀਤੇ ਦਿਨਾਂ ਚਰਚਾ ਬਹੁਤ ਰਹੀ ਹੈ ਕਿ ਤਰੁਣ ਉਹੀ ਸ਼ਖਸ ਹੈ ਜਿਹਦੇ ਲਈ Karan Aujla ਤੱਕ ਅੱਗੇ ਆ ਜਾਂਦੇ ਨੇ। ਪੰਜਾਬ ਦੇ ਇੰਟਰਨੈਸ਼ਨਲ ਸਿੰਗਰ ਨੂੰ ਇਸ ਬਾਰੇ ਪਤਾ ਲੱਗ ਜਾਂਦਾ ਕਿ ਇਸ ਦੇ ਉੱਤੇ ਕਰਜ਼ਾ, ਪਰ ਪੰਜਾਬ ਦੀ ਸਰਕਾਰ ਨੂੰ ਸ਼ਾਇਦ ਉਹ ਜਾਗ ਨਹੀਂ ਆਈ, ਪੰਜਾਬ ਦੀ ਸਰਕਾਰ ਤੱਕ ਉਹ ਮੈਸੇਜ ਨਹੀਂ ਪਹੁੰਚ ਸਕਿਆ ਕਿ ਇਸ ਨੌਜਵਾਨ ਦੀ ਸੁਣੀ ਜਾ ਸਕੇ।